ਇਹ ਅੱਜ ਜਿਹੜਾ ਸਵੇਰੇ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਜਿਹੜਾ ਕਾਸੋ ਆਪਰੇਸ਼ਨ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿਹੜਾ ਚੱਲ ਰਿਹਾ ਸੀ, ਤੇ ਇਹ ਸਵੇਰੇ 7:30 ਵਜੇ ਤੋਂ ਕਾਸੋ ਆਪਰੇਸ਼ਨ ਚੱਲ ਰਿਹਾ ਸੀ ਸਮਰਾਲੇ ਸ਼ਹਿਰ ਦੇ ਵਿੱਚ। ਕਾਸੋ ਆਪਰੇਸ਼ਨ ਦੇ ਤਹਿਤ ਜਿਹੜਾ ਐਸਐਚਓ ਸਮਰਾਲਾ ਤੇ ਮਾਛੀਵਾੜਾ ਦੋਨੇ ਸਰਚ ਮੁਹਿੰਮ ਬੜੇ ਜੰਗੀ ਪੱਧਰ ਤੇ ਚੱਲ ਰਹੀ ਸੀ। ਉਸ ਸਮੇਂ ਜਿਹੜੀ ਆ ਸਫਲਤਾ ਪ੍ਰਾਪਤ ਕੀਤੀ ਹੈ, ਜਦੋਂ ਮੇਨ ਚੌਂਕ ਜਿਹੜਾ ਸਮਰਾਲਾ ਚੌਂਕ ਹੈ, ਇੱਥੇ ਬੈਗਾਂ ਵਾਲੀ ਦੁਕਾਨ ਹੈ, ਜਸਪ੍ਰੀਤ ਕੌਰ ਵਾਈਫ ਆਫ ਵਰਿੰਦਰ ਸਿੰਘ, ਵਰਿੰਦਰ ਕੁਮਾਰ, ਇਹਨੂੰ 16 ਗ੍ਰਾਮ ਹੈਰੋਇਨ ਤੇ 7000 ਰੁਪਏ ਡਰੱਗ ਮਨੀ ਦੇ ਨਾਲ ਗ੍ਰਿਫਤਾਰ ਕੀਤਾ। ਇੱਥੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿਹੜਾ ਇਹਦਾ ਹਸਬੈਂਡ ਹੈ ਵਰਿੰਦਰ ਕੁਮਾਰ, ਉਹ ਤੇ ਵੀ 3-4 ਮਹੀਨੇ ਪਹਿਲਾਂ ਇੱਕ ਜਿਹੜਾ ਹੈਰੋਇਨ ਦਾ ਪਰਚਾ ਦਰਜ ਕੀਤਾ ਸੀ। ਉਹ ਤੋਂ ਬਿਨਾਂ ਵੀ ਇੱਕ ਪਹਿਲਾਂ ਵੀ ਤੇ ਆਲਰੇਡੀ ਐਨਡੀਪੀਐਸ ਦਾ ਪਰਚਾ ਦਰਜ ਹੈ। ਮੈਂ ਤੁਹਾਡੇ ਜਰੀਏ ਦੱਸਣਾ ਚਾਹੁੰਦਾ, ਭਾਵੇਂ ਉਹਨਾਂ ਦੀ ਲੇਡੀ ਸੀ, ਦੀ ਮਿਸਿਸ ਸੀ ਦੁਕਾਨ ਤੇ, ਕਿਸੇ ਨੂੰ ਵੀ ਜਿਹੜਾ ਸਪੇਅਰ ਨਹੀਂ ਕੀਤਾ ਜਾਊਗਾ। ਜਿੱਥੋਂ ਆਇਆ, ਜਿਹੜੇ ਉਹਦੇ ਹਸਬੈਂਡ ਦਾ ਰੋਲ ਆ, ਉਹ ਵੀ ਵਿੱਚ ਆਊਗਾ, ਕਿਉਂਕਿ ਇਹੋ ਜਿਹੇ ਗਲਤ ਕੰਮ ਛੱਡ ਦੇਣ, ਨਹੀਂ ਤਾਂ ਜਿਹੜੀ ਇਹਨਾਂ ਦੀ ਦੁਕਾਨ ਦੀ ਹੈ ਕਮਾਈ, ਉਹ ਵੀ ਇਸ ਕੰਮ 'ਚ ਹੀ ਉੱਜੜ ਜਾਊ।
ਸਰ, ਜਿਹਨੂੰ ਤੁਸੀਂ ਗ੍ਰਿਫਤਾਰ ਕੀਤਾ, ਉਹਦੇ ਤੇ ਪਹਿਲਾਂ ਕੋਈ ਪਰਚਾ ਹੈਗਾ ਜੀ?
ਲੇਡੀ ਦੀ ਜਸਪ੍ਰੀਤ ਕੌਰ, ਤੇ ਪਹਿਲਾਂ ਨਹੀਂ, ਤੇ ਹਸਬੈਂਡ ਤੇ ਦੋ ਪਰਚੇ ਦਰਜ ਆ।
ਉਹ ਕਾਹਦੇ ਕਾਹਦੇ ਨਹੀਂ ਪਤਾ?
ਉਹ ਐਨਡੀ ਦੇ ਆ। ਇੱਕ ਦੇ ਤਾਂ ਪਹਿਲਾਂ ਹੈਰੋਇਨ, ਦੋਨੇ ਪਰਚੇ ਐਨਡੀਪੀਐਸ ਦੇ ਆ। ਉਹ ਹੈਰੋਇਨ ਬਰਾਮਦ ਕੀਤੀ ਸੀ ਉਹਦੇ ਘਰ ਵਾਲੇ ਤੋਂ। ਇਸ ਤੋਂ ਬਿਨਾ ਡਰੱਗ ਇੰਸਪੈਕਟਰ ਜਿਹੜੇ ਸਾਡੇ ਐਸਐਚਓ ਸਮਰਾਲਾ ਨਿਤਿਸ਼ ਕੁਮਾਰ ਜੀ ਨੇ ਬੁਲਾ ਕੇ, ਜਿਹੜਾ ਗੁਰਕਿਰਪਾ ਮੈਡੀਕਲ ਸਟੋਰ ਹੈ ਖੰਨਾ ਰੋਡ ਤੇ, ਉਹਦੀ ਸਾਨੂੰ ਕੰਪਲੇਂਟ ਆਈ ਸੀ ਵੀ ਇਹ ਜਿਹੜੇ ਪ੍ਰੈਗਾ ਨਸ਼ੇ ਦੇ ਜਿਹੜੀ ਆ ਦਵਾਈਆਂ, ਕੈਪਸੂਲ ਵਗੈਰਾ ਵੇਚਦਾ ਹੈ। ਉਸ ਲੜੀ ਦੇ ਤਹਿਤ ਅੱਜ ਉੱਥੇ ਡਰੱਗ ਇੰਸਪੈਕਟਰ ਸਾਹਿਬ ਨੂੰ ਕਾਲ ਕਰਕੇ ਉਹ ਜਿਹੜਾ ਮੈਡੀਕਲ ਸਟੋਰ ਚੈੱਕ ਕਰਾਇਆ, ਜਿੱਥੇ ਮੌਕੇ ਤੋਂ ਉਹਦੇ ਸਟੋਰ ਦੇ ਵਿੱਚੋਂ 17 ਜਿਹੜੇ ਕੈਪਸੂਲ ਆ ਪ੍ਰੈਗਾ ਦੇ ਜਿਹੜੇ ਨਹੀਂ ਵੇਚ ਸਕਦਾ ਸੀ, ਉਹ ਮਿਲਿਆ। ਇਸ ਤੋਂ ਬਿਨਾ ਹੋਰ ਵੀ ਇਤਰਾਜ਼ਯੋਗ ਜਿਹੜੀਆਂ ਦੋ ਤਿੰਨ ਜਿਹੜੀ ਮੈਡੀਸਨ ਅੱਡ ਅੱਡ ਮਿਲੀਆਂ। ਇਸ ਬੇਸ ਤੇ ਡਰੱਗ ਇੰਸਪੈਕਟਰ ਨੇ, ਮੇਰੇ ਖਿਆਲ ਐਸਐਚਓ ਸਾਹਿਬ ਦੱਸ ਰਿਹਾ ਵੀ ਸ਼ਾਇਦ ਉਹਦਾ ਲਾਇਸੈਂਸ ਵੀ ਸਸਪੈਂਡ ਕਰ ਲਿਖ ਕੇ ਭੇਜਿਆ ਹੈ।
ਸਰ, ਡਰੱਗ ਮਨੀ ਵੀ ਨਾਲ ਮਿਲੀ ਹੈ ਇਸ?
ਹਾਂ, 7000 ਰੁਪਏ ਡਰੱਗ ਮਨੀ, ਜਿਹੜੀ 16 ਗ੍ਰਾਮ ਹੈਰੋਇਨ ਦਾ ਕੇਸ ਹੈ, 7000 ਰੁਪਏ ਡਰੱਗ ਮਨੀ ਵੀ ਮਿਲੀ ਹੈ। Thank you.
sir, ਇਹ ਆਪ ਵੀ ਨਸ਼ਾ ਕਰਨ ਦਾ ਆਦੀ ਸੀ?
ਨਹੀਂ।
ਉਹਦਾ ਹਸਬੈਂਡ ਜੀ?
ਜਦੋਂ ਇਹਨੂੰ ਲਿਆਵਾਂਗੇ, ਫਿਰ ਉਹਦਾ ਡੋਪ ਟੈਸਟ ਤੋਂ ਪਤਾ ਲੱਗ।